ਨਾਂ ਰੋਸ਼ਨ ਲਾਲ ਟੋਨੀ, ਪਿੰਡ ਰਾਮਪੁਰਾ ਟਾਹਣੀ ਤੋਂ ਜੀ।
ਹਾਂਜੀ, ਅੱਜ ਤੁਹਾਡੇ ਵਿਚਕਾਰ ਕੌਣ ਆਏ ਨੇ ਜੀ?
ਮੈਡਮ ਪੂਜਾ ਲੁਥਰਾ ਜੀ ਤੇ ਅਜੇ ਸਚਦੇਵਾ ਜੀ ਆਏ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਅਸੀਂ ਕੁਝ ਸਮੇਂ ਤੋਂ ਵੇਖ ਰਹੇ ਸੀ ਵੀ ਸਾਨੂੰ ਕੋਈ ਨੈੱਟ ਵਗੈਰਾ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਦੇਵੇਗਾ, ਪਰ ਸਾਨੂੰ ਲੱਗਿਆ ਵੀ ਇਹ ਬਹੁਤ ਜ਼ਿਆਦਾ ਸੇਵਾ ਕਰਦੇ ਪਏ ਨੇ, ਹੜ੍ਹਾਂ ਦਾ ਵੀ ਬਹੁਤ ਸਹਿਯੋਗ ਕਰਦੇ ਪਏ ਨੇ, ਹੜ੍ਹਾਂ ਪਿੱਛੇ ਵੀ ਤੇ ਨਸ਼ੇ ਪਿੱਛੇ ਬਹੁਤ ਜ਼ਿਆਦਾ ਸਹਿਯੋਗ ਕਰਦੇ ਪਏ ਨੇ। ਭਗਵੰਤ ਮਾਨ ਸੀਐਮ ਮਾਨ ਨੂੰ ਵੀ ਬਹੁਤ ਬਹੁਤ ਧੰਨਵਾਦ ਹੈਗਾ ਵੀ ਇਹੋ ਜਿਹੇ ਇਨਸਾਨ ਦੁਨੀਆ ਦੇ ਅੰਦਰ ਆਉਣੇ ਚਾਹੀਦੇ ਆ ਤੇ ਸੇਵਾ ਦੇ ਲਈ ਬਹੁਤ ਜ਼ਰੂਰੀ ਹੈਗਾ ਵੀ ਆਉਣਾ ਚਾਹੀਦਾ। ਪਰ ਜਿਹੜਾ ਦੇਖਿਆ ਜਾਵੇ ਵੀ ਅੱਜ ਕੱਲ੍ਹ ਮਾਹੌਲ ਬਹੁਤ ਮਾੜੇ ਹੋਏ ਪਏ ਆ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਇੰਨੀ ਵਧੀਆ ਹੈਗੀ ਆ ਵੀ ਦਿਲੋਂ ਉਹਨਾਂ ਦਾ ਧੰਨਵਾਦ ਹੈਗਾ ਵੀ ਬਹੁਤ ਹੀ ਜ਼ਿਆਦਾ ਵਧੀਆ ਹੈਗੇ ਆ, ਬਹੁਤ ਇਨਸਾਨ ਵਧੀਆ ਹੈਗੇ ਆ। ਮੈਡਮ ਪੂਜਾ ਲੁਥਰਾ ਜੀ, ਅਜੇ ਸਚਦੇਵਾ ਜੀ ਨੂੰ ਜੀ, ਕਿਸੇ ਵੀ ਮੇਰੇ ਵੀਰ ਨੂੰ, ਕਿਸੇ ਨੂੰ ਵੀ ਕੋਈ ਵੀ ਦੁੱਖ ਤਕਲੀਫ ਹੋਵੇ, ਅਜੇ ਸਚਦੇਵਾ ਜੀ, ਮੈਡਮ ਪੂਜਾ ਲੁਥਰਾ ਜੀ ਨੂੰ ਮਿਲਣ ਦੀ ਕਿਰਪਾਲਤਾ ਕਰਿਓ ਜੇ। ਇੱਕ ਵਾਰੀ ਮਿਲ ਕੇ ਉਹਨਾਂ ਨਾਲ ਸੰਯੋਗ ਕਰਕੇ ਵੇਖਿਓ ਜੇ ਵੀ ਕਿਹੋ ਜਿਹੇ ਸੁਭਾਅ ਦੇ ਹੈਗੇ ਆ।
ਤੁਸੀਂ ਹੁਣ ਗੱਲ ਕੀਤੀ ਸੀ ਕਿ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਵੀ ਮੈਡਮ ਜੀ ਵੱਲੋਂ ਜੋ ਕਿ ਸਹਿਯੋਗ ਜਾਂ ਸੇਵਾ ਕੀਤੀ ਜਾ ਰਹੀ ਹੈ।
ਹਾਂਜੀ।
ਤੇ ਹੁਣ ਇੱਥੇ ਤੁਹਾਨੂੰ ਮੈਡਮ ਜੀ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਦਿੱਤਾ ਗਿਆ ਜੀ ਪਿੱਛੇ?
ਇੱਥੇ ਜੀ ਬਹੁਤ ਵਧੀਆ ਜੀ, ਸਾਨੂੰ ਨੈੱਟ ਮੈਡਮ ਪੂਜਾ ਲੁਥਰਾ ਜੀ ਨੇ ਸਾਨੂੰ ਨੈੱਟ ਪ੍ਰੋਵਾਈਡ ਕਰਵਾ ਕੇ ਦਿੱਤਾ ਹੈ।
ਹਾਂਜੀ।
ਵਾਲੀਬਾਲ ਵੀ ਅਜੇ ਹੋਰ ਵੀ ਮੈਡਮ ਜੀ ਕਹਿੰਦੇ ਆ ਵੀ ਛੋਟੇ ਜਿਹੜੇ ਬੱਚੀਆਂ ਹੈਗੇ ਆ ਉਹਨਾਂ ਵਾਸਤੇ ਚਿੜੀ ਬੱਲਾ ਜੋ ਵੀ ਜਿੰਨਾ ਹੋ ਸਕਿਆ ਸਾਡੇ ਕੋਲ ਅਸੀਂ ਕਰਵਾ ਕੇ ਦੇਵਾਂਗੇ।
ਮਤਲਬ ਸਪੋਰਟਸ ਦਾ ਸਮਾਨ ਤੁਹਾਨੂੰ ਮੈਡਮ ਵੱਲੋਂ ਪ੍ਰੋਵਾਈਡ ਕਰਵਾਇਆ ਗਿਆ ਜੀ?
ਹਾਂਜੀ, ਸਪੋਰਟ ਦਾ ਸਾਨੂੰ ਮੈਡਮ ਪੂਜਾ ਲੁਥਰਾ ਵੱਲੋਂ ਆਇਆ ਜੀ।
ਅੱਜ ਕਿੱਥੇ ਆਣਾ ਹੋਇਆ ਜੀ?
ਹਾਂਜੀ, ਨਮਸਕਾਰ ਜੀ। ਕਿਤੇ ਨਾ ਕਿਤੇ ਮੇਰੇ ਵੱਲੋਂ ਔਰ ਮੇਰੀ ਟੀਮ ਵੱਲੋਂ ਜਿਹੜੀਆਂ ਨੌਜਵਾਨਾਂ ਨੂੰ ਚੰਗੇ ਰਸਤੇ ਤੇ ਲਗਾਉਣ ਦਾ ਜਿਹੜਾ ਉਪਰਾਲਾ ਕੀਤਾ ਹੈ, ਤਾਂ ਦਿਲ ਨੂੰ ਵੇਖ ਕੇ ਬੜੀ ਖੁਸ਼ੀ ਵੀ ਹੁੰਦੀ ਹੈ। ਔਰ ਰਾਮਪੁਰਾ ਢਾਣੀ ਤੇ ਪਹੁੰਚੇ ਹਾਂ, ਜਿੱਥੇ ਨੌਜਵਾਨ ਸਾਥੀ, ਤੁਸੀਂ ਦੇਖ ਸਕਦੇ ਹੋ ਕਿ ਬਾਰਿਸ਼ ਦਾ ਪੂਰਾ ਮਾਹੌਲ ਹੈ। ਇਹ ਕਵਾਂਗੀ ਕਿ ਜਿਹੜੀ ਇਹ ਬੂੰਦਾਬਾਂਦੀ ਹੋ ਵੀ ਰਹੀ ਹੈ, ਉਹਦੇ ਬਾਵਜੂਦ ਵੀ ਸਾਡੇ ਜਿਹੜੇ ਨੌਜਵਾਨ ਸਾਥੀਆਂ ਦਾ ਜਿਹੜਾ ਉਤਸ਼ਾਹ ਹੈ, ਉਹ ਕਿਤੇ ਨਾ ਕਿਤੇ ਖਤਮ ਨਹੀਂ ਹੋਇਆ। ਔਰ ਇਹਦੇ ਵਿੱਚ ਵੀ ਆਪਣੀ ਜਿਹੜੇ ਵਾਲੀਬਾਲ ਦੀ ਪ੍ਰੈਕਟਿਸ ਕਰ ਰਹੇ ਨੇ। ਨੌਜਵਾਨ ਸਾਥੀ ਤਾਂ ਪ੍ਰੈਕਟਿਸ ਕਰ ਹੀ ਰਹੇ ਨੇ, ਲੇਕਿਨ ਇਹਨਾਂ ਦੇ ਨਾਲ ਹੋਰ ਛੋਟੇ ਛੋਟੇ ਬੱਚੇ ਵੀ ਜਿਹੜੇ ਇੱਥੇ ਆ ਕੇ ਇਹਨਾਂ ਦੇ ਨਾਲ ਜਿਹੜੇ ਇਸ ਵਾਲੀਬਾਲ ਨੂੰ ਸਿੱਖ ਵੀ ਰਹੇ ਨੇ ਤੇ ਪ੍ਰੈਕਟਿਸ ਵੀ ਕਰ ਰਹੇ ਨੇ। ਕਿਤੇ ਨਾ ਕਿਤੇ ਵੇਖਿਆ ਜਾਵੇ, ਸਾਡੇ ਛੋਟੇ ਬੱਚੇ ਜਿਹੜੇ ਨੇ ਮੋਬਾਈਲਾਂ ਦੇ ਵਿੱਚ ਬੜੇ ਘੁਸਦੇ ਜਾ ਰਹੇ ਸੀ, ਤਾਂ ਬੜਾ ਚੰਗਾ ਲੱਗਦਾ ਹੈ ਕਿ ਮੋਬਾਈਲਾਂ ਨੂੰ ਛੱਡ ਕੇ ਜਿਹੜੇ ਬੱਚੇ ਨੇ ਇਹਨਾਂ ਗਰਾਊਂਡਾਂ ਦੇ ਵਿੱਚ ਪਹੁੰਚੇ ਹੋਏ ਨੇ। ਔਰ ਇਹ ਕਵਾਂਗੀ ਕਿ ਜੋ ਪ੍ਰਯਾਸ ਮੇਰੇ ਵੱਲੋਂ, ਮੇਰੀ ਟੀਮ ਵੱਲੋਂ, ਮੇਰੀ ਸੁਸਾਇਟੀ ਵੱਲੋਂ ਸ਼ੁਰੂ ਕੀਤਾ ਗਿਆ ਸੀ, ਤਾਂ ਉਹ ਜਿਹੜਾ ਪ੍ਰਯਾਸ ਸੀ ਉਹ ਕਿਤੇ ਨਾ ਕਿਤੇ ਸਫਲ ਹੁੰਦਾ ਨਜ਼ਰ ਆਉਂਦਾ ਪਿਆ। ਔਰ ਸਾਡੀ ਪੰਜਾਬ ਸਰਕਾਰ, ਸਾਡੇ ਮਾਨਯੋਗ ਸੀਐਮ ਭਗਵੰਤ ਮਾਨ ਜੀ, ਜਿਨ੍ਹਾਂ ਦੀ ਸੋਚ ਬਹੁਤ ਵਧੀਆ ਹੈ ਔਰ ਨੌਜਵਾਨਾਂ ਨੂੰ ਜਿਹੜਾ ਇਹ ਨਸ਼ਿਆਂ ਤੋਂ ਦੂਰ ਕਰਨ ਦਾ ਜਿਹੜਾ ਉਪਰਾਲਾ ਉਹਨਾਂ ਵੱਲੋਂ ਕੀਤਾ ਗਿਆ ਹੈ, ਖੇਡਾਂ ਵਤਨ ਪੰਜਾਬ ਦੀਆਂ ਕਰਵਾਇਆ ਜਾ ਰਿਹਾ ਹੈ, ਉਹ ਜ਼ਿਲ੍ਹਾ ਪੱਧਰ ਤੇ ਹੋਵੇ ਭਾਵੇਂ ਸਟੇਟ ਪੱਧਰ ਤੇ ਹੋਵੇ, ਹਰ ਤਰ੍ਹਾਂ ਦੇ ਜਿਹੜੇ ਟੂਰਨਾਮੈਂਟਸ ਆਰਗੇਨਾਈਜੇਸ਼ਨ ਕਰਵਾਈ ਜਾ ਰਹੀ ਹੈ। ਤਾਂ ਇਹ ਜਿਹੜਾ ਇਹ ਮੈਂ ਵੀ ਇੱਕ ਆਮ ਆਦਮੀ ਪਾਰਟੀ ਦੀ ਕਾਉਂਸਲਰ ਹਾਂ ਔਰ ਪੂਰਵ ਜ਼ਿਲ੍ਹਾ ਪ੍ਰਧਾਨ ਵੀ ਹਾਂ ਮਹਿਲਾ ਵਿੰਗ ਦੀ। ਤਾਂ ਮੇਰਾ ਵੀ ਇੱਕ ਫਰਜ਼ ਬਣਦਾ ਹੈ ਕਿ ਆਪਣੇ ਸਾਡੇ ਮਾਨਯੋਗ ਸੀਐਮ ਭਗਵੰਤ ਮਾਨ ਜੀ ਜੋ ਕੰਮ ਕਰ ਰਹੇ ਨੇ, ਉਹਨਾਂ ਦੇ ਨਾਲ ਲੱਗ ਕੇ ਜਿਹੜਾ ਕੰਮ ਕਰੀਏ। ਤਾਂ ਮੈਂ ਔਰ ਮੇਰੀ ਟੀਮ ਜਿਹੜੀ ਹੈ ਲਗਾਤਾਰ ਇਸ ਦੇ ਉਪਰਾਲੇ ਕਰ ਰਹੇ ਹਾਂ ਕਿ ਨੌਜਵਾਨ ਸਾਥੀਆਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਔਰ ਖੇਡ ਗਰਾਊਂਡ ਤੱਕ ਲੈ ਕੇ ਆਇਆ ਜਾਵੇ। ਔਰ ਅੱਜ ਜਿਹੜਾ ਮੇਰਾ ਪ੍ਰਯਾਸ ਹੈ, ਮੇਰੀ ਟੀਮ ਦਾ ਪ੍ਰਯਾਸ ਹੈ, ਮੈਨੂੰ ਸਫਲ ਹੁੰਦਾ ਨਜ਼ਰ ਆਇਆ, ਮੈਨੂੰ ਬਹੁਤ ਖੁਸ਼ੀ ਹੋਈ ਹੈ ਜੀ।